ਵਦੇਸ਼ਾਂ ਵਿੱਚ ਪੰਜਾਬੀ ਨੌਜਵਾਨਾਂ ਦੀਆਂ ਹੋ ਰਹੀਆਂ ਅਣਾਈ ਮੌਤਾਂ ਦਾ سلسلہ ਰੁਕਣ ਦਾ ਨਾਮ ਨਹੀਂ ਲੈ ਰਿਹਾ ਤਾਜ਼ਾ ਮਾਮਲਾ ਕੈਨੇਡਾ ਤੋਂ ਸਾਹਮਣੇ ਆਇਆ ਹੈ ਜਿੱਥੇ ਇੱਕ ਪੰਜਾਬੀ ਕਬੱਡੀ ਖਿਡਾਰੀ ਤਲਵਿੰਦਰ ਸਿੰਘ ਤਿੰਦਾ ਦੀ ਹਾਰਟ ਅਟੈਕ ਹੋਣ ਨਾਲ ਮੌਤ ਹੋ ਗਈ ਹੈ ਜੋ ਜ਼ਿਲ੍ਹਾ ਕਪੂਰਥਲਾ ਦੇ ਪਿੰਡ ਸੰਗੋਵਾਲ ਦਾ ਵਸਨੀਕ ਸੀ ਤੇ ਕਰੀਬ 5 ਮਹੀਨੇ ਪਹਿਲਾਂ ਕਬੱਡੀ ਖੇਡਣ ਉੱਥੇ ਗਿਆ ਸੀ ਜਿਵੇਂ ਹੀ ਇਹ ਖਬਰ ਪਰਿਵਾਰ ਤੱਕ ਪਹੁੰਚੀ ਤਾਂ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਮਰਤਕ ਤਲਵਿੰਦਰ ਸਿੰਘ ਦੇ ਪਿਤਾ ਸੀਤਲ ਸਿੰਘ ਜੋ ਮਧ ਵਰਗੀ ਪਰਿਵਾਰ ਚੋਂ ਹੈ ਤੇ ਪੇਸ਼ੇਵਜੋ ਡਰਾਈਵਰ ਹੈ। ਨੇ ਪਰੇ ਮਨ ਨਾਲ ਦੱਸਿਆ ਕਿ ਉਹਨਾਂ ਦਾ ਪੁੱਤਰ ਕਰੀਬ 5 ਮਹੀਨੇ ਪਹਿਲਾਂ ਕਬੱਡੀ ਖੇਡਣ ਕੈਨੇਡਾ ਗਿਆ ਸੀ ਜਿੱਥੇ ਉਸ ਦੀ ਹਾਰਟ ਅਟੈਕ ਕਾਰਨ ਮੌਤ ਹੋ ਗਈ ਹੈ। ਉਹਨਾਂ ਨੇ ਪਰੇ ਮਨ ਨਾਲ ਦੱਸਿਆ ਕਿ ਕੈਨੇਡਾ ਵਿੱਚ ਤਲਵਿੰਦਰ ਸਿੰਘ ਦੀ ਲਾਸ਼ ਸੰਭਾਲਣ ਵਿੱਚ ਬਹੁਤ ਖਰਚਾ ਆ ਰਿਹਾ ਹੈ। ਤੇ ਉਸ ਦੀ ਇੰਨੀ ਹਸਿਆਤ ਨਹੀਂ ਕਿ ਉਹ ਐਨੀ ਵੱਡੀ ਰਕਮ ਅਦਾ ਕਰ ਸਕੇ। ਬਿੰਦੀ ਸਵਾਲ ਫਿਰ ਉਹੀ ਉੱਠਦਾ ਹੈ ਕਿ ਪਰ ਜਵਾਨੀ ਵਿੱਚ ਪੰਜਾਬੀ ਨੌਜਵਾਨਾਂ ਦੀਆਂ ਹਾਰਟ ਅਟੈਕ ਨਾਲ ਹੋ ਰਹੀਆਂ ਵਿਦੇਸ਼ਾਂ ਵਿੱਚ ਮੌਤਾਂ ਦੇ ਕੀ ਕਾਰਨ ਹੋ ਸਕਦੇ ਹਨ ਜੋ ਜਾਂਚ ਦਾ ਵਿਸ਼ਾ ਹੈ ਤੇ ਇਸ ਪਾਸੇ ਪੰਜਾਬੀ ਪਾਈਚਾਰੇ ਨੂੰ ਚਿੰਤਤ ਹੋਣ ਦੀ ਲੋੜ ਹੈ ਕਪੂਰਥਲਾ ਤੋਂ ਸੀਨੀਅਰ ਕ੍ਰਾਈਮ ਰਿਪੋਰਟਰ ਪਰਬਾਕਰਦੀ ਸਪੈਸ਼ਲ ਕੈਮਰਾਮੈਨ ਮਦਨ ਲਾ ਜੀ ਸਰ ਜਿਹੜੇ ਬੱਚੇ ਦੀ ਵਿਦੇਸ਼ ਵਿੱਚ ਮੌਤ ਹੋਈਆਂ ਜਿਲ੍ਹਾ ਦੇ ਤੁਹਾਡੇ ਆਪਣਾ ਫਰੈਂਡ ਹੀ ਸੀਗਾ ਜੀ ਬਹੁਤ ਕੋਲੋਈ ਫਰੈਂਡ ਸੀਗਾ ਜੀ ਕੀ ਕੰਮ ਕਰਦੇ ਸੀਗੇ ਉਹ ਕਬੱਡੀ ਖੇਡਦਾ ਸੀ ਇੱਥੇ ਜੀ ਉਹਨਾਂ ਨੇ ਨੈਸ਼ਨਲ ਪੱਧਰ ਤੇ ਇੰਟਰਨੈਸ਼ਨਲ ਪੱਧਰ ਤੇ ਹਾਂਜੀ ਜੀ ਆ ਪਲੇਅਰ ਸੀਗਾ ਜੀ ਇੰਟਰਨੈਸ਼ਨਲ ਕਬੱਡੀ ਪਲੇਅਰ ਸੀਗਾ ਜੀ ਉਹ ਜਿਹੜੇ-ਜਿਹੜੇ ਕਲੱਬਾਂ ਜੇ ਹੁਣ ਤੱਕ ਖੇਡ ਚੁੱਕੇ ਪਤਾ ਤੁਹਾਨੂੰ ਕੁਛ ਹਾਂਜੀ ਉਹ ਆਪਣੇ ਢਲਮਾ ਬਾਬਾ ਬਰਮਦਾਸ ਕਬੱਡੀ ਕਲੱਬ ਵੱਲੋਂ ਖੇਡਦਾ ਸੀਗਾ ਜੀ ਤੇ ਹੋਰ ਸੁਰਖਪੁਰ ਵੱਲੋਂ ਵੀ ਪਹਿਲਾਂ ਖੇਡਦਾ ਰਿਹਾ ਜੀ ਹੋਰ ਵੀ ਕਈ ਕਲੱਬਾਂ ਨੂੰ ਖੇਡਦਾ ਰਿਹਾ ਜੀ ਕਾਫੀ ਨਾਂ ਸੀ ਪੰਜਾਬ 'ਚ ਉਹਨਾਂ ਦਾ ਕਾਫੀ ਨਾਂ ਸੀ ਉਹਨਾਂ ਦਾ ਜੀ ਤੇ ਵਿਦੇਸ਼ ਕਿਹੜੀ ਕਲੱਬ ਨੇ ਬੁਲਾਇਆ ਸੀ ਇਹਨੂੰ ਪਤਾ ਕੁਛ ਤੁਹਾਨੂੰ ਹਾਂਜੀ ਵਿਦੇਸ਼ ਸਰੀ ਬੀਸੀ ਦਾ ਨਾਮ ਦਾ ਕਰਕੇ ਕਲੱਬ ਆ ਉਹਨਾਂ ਨੇ ਬੁਲਾਇਆ ਸੀ ਜੀ ਹਾਂਜੀ ਤੇ ਜਿਹੜੇ ਆਪਣੇ ਕਲੱਬ ਨੇ ਉਹਨੂੰ ਸਪான்ਸਰ ਕੀਤਾ ਸੀਗਾ ਉਹ ਉੱਥੇ ਟੂਰਨਾਮੈਂਟ ਸੀਗਾ ਹਾਂਜੀ ਟੂਰਨਾਮੈਂਟ ਸੀਗਾ ਜੀ ਉੱਥੇ ਟੂਰਨਾਮੈਂਟ ਹੋ ਗਿਆ ਕਿ ਉਹ ਖੇਡ ਚੁੱਕੇ ਕਿ ਉਹ ਅਜੇ ਅਧੂਰਾ ਹੀ ਰਹਿ ਗਿਆ ਛੱਡ ਗਿਆ ਹਾਂਜੀ ਤਾਂ ਕੁਛ ਇਸ ਬਾਰੇ ਨਹੀਂ ਮੈਨੂੰ ਕੁਛ ਪਤਾ ਨਹੀਂ ਇਹ ਇਸ ਇਤਿਹਾਸਿਕ ਕਿਉਂ ਕਿਦੋਂ ਪੁਰਾਣਾ ਲੱਗਦਾ ਕਿਵੇਂ ਪੁਰਾਣਾ ਲੱਗਦਾ ਪਿੰਡ ਦੇ ਵਿੱਚ ਜਿੱਦਾਂ ਸਾਨੂੰ ਤਾਂ ਸਵੇਰੇ ਪਤਾ ਲੱਗ ਗਿਆ ਸੀਗਾ ਸੋ ਡੈਥ ਹੋ ਚੁੱਕੀ ਆ ਪਰ ਪਰਿਵਾਰ ਨੂੰ ਨਹੀਂ ਸੀ ਪਤਾ ਤੇ ਨਾ ਸਾਨੂੰ ਦੱਸਣ ਦੀ ਹਿੰਮਤ ਹੀ ਪੈ ਰਹੀ ਸੀ ਕਿਉਂਕਿ ਇਕੱਲਾ ਇਕੱਲਾ ਮਾਪਿਆਂ ਦਾ ਪੁੱਤ ਜਿਹੜਾ ਦੋ ਭੈਣਾਂ ਦਾ ਭਰਾ ਸੀਗਾ ਜੀ ਐਂਡ ਫਰੈਂਡ ਤੁਸੀਂ ਕੀ ਮੰਗ ਕਰਦੇ ਤੁਸੀਂ ਅਸੀਂ ਮੰਗੇ ਹੋਏ ਕਰਦੇ ਆ ਸਰਕਾਰ ਅਕੇ ਕਲਾਬਾਂ ਨੇ ਅਗੇ ਹੋਰ ਸਾਦੇ ਦਾਨੀ ਵੀ ਵੀ ਰਹਾਂਗੇ ਤੇ ਉਹਦੀ ਬੌਦੀ ਨੂੰ ਪਿੰਡ ਜਾਂਦਾ ਜਾਵੇ ਤੇ ਜਾਂ ਉਦਾਂਸ ਇੱਥੇ ਆ ਕੇ ਸੰਸਕਾਰ ਕੀਤਾ ਜਾਵੇ ਕਿਉਂਕਿ ਉਹਦੇ ਘਰ ਦੇ ਵੀ ਇਹੋ ਹੀ ਮੰਨ ਕਰਦੇ ਆ ਉਹਦੀ ਮਾਂ ਦਾ ਵੀ ਰੋ ਰੋ ਕੇ ਬਹੁਤ ਬੁਰਾ ਹਾਲ ਪਰਿਵਾਰ ਦੇ ਜਿਹੜਾ ਆਮਦਨ ਦਾ ਕੀ ਜਰੀਆ ਪਰਿਵਾਰ ਦਾ ਆਮਦਨ ਦਾ ਜਰੀਆ ਕੋਈ ਉਹੀ ਸੀ ਇਹਨਾਂ ਦੀ ਆਮਦਨ ਦਾ ਜਰੀਆ ਜੀ ਤੇ ਬਾਪੂ ਤੇ ਥੋੜਾ ਬਹੁਤਾ ਆਪਣਾ ਖੇਤੀਬਾੜੀ ਦਾ ਕੰਮ ਕਰਦੇ ਆ ਗੱਡੀ ਆ ਇੱਕ ਛੋਟੀ ਜੇ ਉਹਦਾ کاروبار ਹੈ ਤੇ ਕੋਈ ਡਾ ਖਾਸ ਨਹੀਂ ਸੀ ਉਹ ਇੰਨੇ ਪੈਸੇ ਲੱਗਣਿਆ ਕਿ ਪਰਿਵਾਰ ਨਹੀਂ ਫੋਟ ਕਰ ਸਕਦਾ ਸਾਰੇ ਦਾਨੀ ਵੀਰਾਂ ਨੂੰ ਕਲੱਬ ਵਾਲਿਆਂ ਅੱਗੇ ਕਲੱਬ ਵਾਲੇ ਜਿੱਦਾਂ ਸਪੋਰਟ ਕਰ ਵੀ ਰਹੇ ਆ ਜੀ ਤੇ ਬਾਕੀ ਪੈਸੇ ਜਾਦੇ ਆ ਜੀ ਸਾਰੇ ਵੀਰਾਂ ਕੇ ਬੇਨਤੀ ਆ ਕਿ ਮਤ ਦਿੱਤੀ ਜਾਵੇ ਤਾਂ ਕਿ ਉਹਦੀ ਬੋਡੀ ਬੰਦ ਜਾਂਦੀ ਆ ਪਰਿਵਾਰ ਦੇ ਨਾਲ ਜੇਕਰ ਕਿਸੇ ਸੱਜਣ ਨਾਲ ਗੱਲਬਾਤ ਕਰਨੀ ਹੋਵੇ ਤੇ ਇੱਕ ਟੈਲੀਫੋਨ ਨੰਬਰ ਜਿਹੜਾ ਉਹਨਾਂ ਦਾ ਪਰਿਵਾਰ ਦਾ ਉਹ ਬੋਲ ਦੋ ਵਿੱਚ ਹਾਂਜੀ ਪਰਿਵਾਰ ਦੇ ਨਾਲ ਉਹਨਾਂ ਦੇ ਬਾਪ ਉਨ੍ਹੀ ਪਰਿਵਾਰ ਦੇ ਨਾਲ ਕਿਸੇ ਨੇ ਗੱਲ ਕਰਨੀ ਹੋਵੇ ਤਾਂ ਉਹਨਾਂ ਦਾ ਬਾਪੂ ਜੀ ਦਾ ਨੰਬਰ ਹੈ 98761 2130 ਹਾਂਜੀ ਸਰ ਕੀ ਨਾਮ ਲੜਨਾ ਮੇਰਾ ਨਾਮ ਹਰਗਬਿੰਦ ਸਿੰਘ ਜੀ ਪਿੰਡ ਸੰਗੋ ਵਾਲੀ ਦਾ ਸਾਡਾ ਜਿਹੜੀ ਕੰਟਰੀ ਚ ਰਹ ਰਹੇ ਤੁਸੀਂ ਅਸੀਂ ਬੈਂਕੂਵਰ ਕੈਨੇਡਾ ਚ ਰਹਿੰਦੇ ਜੀ ਜਿੱਥੇ ਤਲਵਿੰਦਰ ਸਿੰਘ ਉੱਥੇ ਹੀ ਅਜੇ ਹਾਕ ਕਬੱਡੀ ਖੇਡਣ ਵਾਸਤੇ ਸਾਡੇ ਕੋਈ ਰਹ ਰਹੇ ਸੀ ਇੱਥੇ ਵੈਲਕਮ ਇਹ ਕਬੱਡੀ ਖੇលਦੇ ਸੀਗੇ ਉਹ ਕਬੱਡੀ ਖੇលਦੇ ਸੀਗੇ ਬਹੁਤ ਬੱਚੇ ਪਲੇਅਰ ਸੀਗੇ ਉਹਨਾਂ ਦੇ ਅੰਟਰਨੈਸ਼ਨਲ ਪੱਧਰ ਦੇ ਇੰਟਰਨੈਸ਼ਨਲ ਪੱਧਰ ਤੇ ਕਬੱਡੀ ਦਾ ਪਲੇਅਰ ਸੀਗਾ ਤੇ ਕਲੱਬ ਜਿਹੜੀ ਉੱਥੇ ਦੀ ਹੈਗੀ ਆ ਆਪਣੇ ਸਰੀ ਤੋਂ ਕਲੱਬ ਹੈਗੀ ਆ ਨਿਊ ਕੈਨੇਡਾ ਕਬੱਡੀ ਫੈਡਰੇਸ਼ਨ ਸੋਸਾਇਟੀ ਐਂਡ ਕਿਡਸ ਪਲੇ ਤੇ ਜਿਹੜੇ ਕਿ ਸਪான்ਸਰ ਕਰਨ ਵਾਲੇ ਜੀਵਨ ਤੇ ਕੁਲਵਿੰਦਰ ਹੁਣੇ ਕੈਲ ਦਸਾਂ ਜਿਹੜੇ ਪੀਸ ਡਿਪਾਰਟਮੈਂਟਸ ਨੇ ਉਹ ਨੇ ਟੂਰਨਾਮੈਂਟ ਹੋਇਆ ਉੱਥੇ ਸਭ ਕੁਝ ਰਹਿੰਦਾ ਸਾਡੇ ਕੋਲ ਸੀਗਾ ਤੇ ਆਪਣੇ ਘਰ ਦੇ ਨਾਲ ਕਿਦੋਂ ਗਏ ਸੀਗੇ ਉਪਦੇਸ਼ ਤੇ ਉੱਥੇ ਜਿੱਥੇ ਜੁਲਾਈ ਦੇ ਵਿੱਚ ਮੇਰੇ ਖਲ ਗਏ ਆ ਸਾਡੇ ਕੋਲ ਥੋੜਾ ਚਿਰ ਪਹਿਲਾਂ ਫਿਰ ਰਹਿਣ ਲੱਪਿਆ ਸੀ ਇੱਥੇ ਆ ਗਿਆ ਸੀ ਉਹਦਾ ਉੱਥੇ ਹੈ ਨਹੀਂ ਸੀ ਕੋਈ ਤੇ ਇਹ ਆਪਣੇ ਸਾਡੇ ਪਰਿਵਾਰ ਸਹੀ ਨੇ ਤਾਂ ਬੰਦ ਜਿਹੜਾ ਹੈਗਾ ਤੇ ਸਾਡੇ ਕੋਈ ਰਹਿ ਰਿਹਾ ਸੀਗਾ ਸਾਰੀ ਉਹ ਦੇਖਭਾਲ ਸਾਡੇ ਦਾੰਦੇ ਸੀਗੀ ਤੇ ਅਚਾਨਕ ਉਹ ਕੱਲਾ ਨਾਲ ਦੇ ਘਰ ਸਿਗਾ ਉੱਥੇ ਉਹ ਭਤੀਜਾ ਮੇਰਾ ਦੇਖਣ ਗਿਆ ਤੇ ਦੇਖਣ ਤੋਂ ਬਾਅਦ ਮੇਰੇ ਭਤੀਜੇ ਨੇ ਆ ਕੇ ਦੱਸਿਆ ਕਿ ਉਹ ਖਰੇਂਦਰ ਨਹੀਂ ਕੋਈ ਗੱਲਬਾਤ ਨਹੀਂ ਕਰ ਰਿਹਾ ਕੋਈ ਗੜਬੜੇ ਫਿਰ ਐਂਬੂਲੈਂਸ ਕਾਲ ਕੀਤੀ ਤੇ ਆਇਆ ਤੇ ਉਹਨਾਂ ਨੇ ਉਹਨੂੰ ਡੈੱਡ ਡੈੱਡ ਕੋਸ਼ਿਸ਼ ਕਰ ਦਿੱਤਾ ਕਿ ਕਹਿੰਦੇ ਵੀ ਮੌਤ 4 ਘੰਟੇ ਪਹਿਲਾਂ ਹੋ ਚੁੱਕੀ ਹੈ ਜੀ ਹਾਰਟ ਬੈਕ ਦੇ ਨਾਲ ਤੇ ਇਹੀ ਜਾਣਕਾਰੀ ਜਿਹੜੀ ਉਹ ਪੁਲਿਸ ਕੋ ਸਾਨੂੰ ਮਿਲੀ ਆ ਉਹ ਹੀ ਫਿਰ ਇਹਨਾਂ ਨੂੰ ਪਤਾ ਕਰਨ ਦੇ ਵਿੱਚ ਥੋੜਾ ਟਾਈਮ ਲੱਗ ਗਿਆ ਸਾਨੂੰ ਇਹਨਾਂ ਨੂੰ ਦੱਸਣ ਦੇ ਵਿੱਚ ਵੀ ਇੰਨੀ ਕੋਈ ਹਿੰਮਤ ਨਹੀਂ ਸੀਗੀ ਉਹਨੇ ਚੜ ਤੱਕ ਕਿਸੇ ਕਿਸੇ ਵਿਅਕਤੀ ਨੇ ਜਾਣਕਰਨੇ ਉਹ ਨੈਟ ਤੇ ਉਹਦੀ ਇਨਫੋਰਮੇਸ਼ਨ ਜਿਹੜੀ ਉਹ ਸਾਂਝੀ ਕਰ ਲਈ ਬਾਅਦ ਦੇ ਵਿੱਚ ਅਸੀਂ ਇਹਨਾਂ ਨੂੰ ਸਮਝਾਇਆ ਤੇ ਮੇਰਾ ਬ੍ਰਦਰ ਜਿਹੜਾ ਸੀਗਾ ਬੈਲਟ ਲੰਬੂ ਮੇਰੇ ਨਾਲ ਹੀ ਇਥੇ ਆਏ ਸੀ ਆਪਣੇ ਆਪਣੇ ਬਜ਼ੁਰਗ ਦੇ ਸਿਹਤ ਨਹੀਂ ਠੀਕ ਹੋ ਉਸ ਚੱਕਰ ਤੇ ਦੋਨੇ ਜਣੇ ਆਏ ਸੀ ਫਿਰ ਆਪਣੇ ਬ੍ਰਦਰ ਨੂੰ ਤਾਂ ਵਾਪਸ ਇਸੇ ਚੀਜ਼ ਪਿੱਛੇ ਵਾਪਸ ਰਾਂਘੂ ਰੇ ਪੇ ਜਾਸੂਲ ਉੱਥੇ ਨਹੀਂ ਉਹ ਅਰੇਂਜ ਕਰ ਰਹੇ ਆ ਪਰ ਗੱਲ ਪਰਿਵਾਰ ਤੁਸੀਂ ਦੇਖ ਰਹੇ ਕਿ ਇਸ ਪੋਜੀਸ਼ਨ ਦੇ ਵਿੱਚ ਹੈਗਾ ਇਹਨਾਂ ਨੂੰ ਬਹੁਤ ਜ਼ਿਆਦਾ ਮਦਦ ਦੀ ਲੋੜ ਹੈ ਜੋ ਵੀ ਗਵਰਨਮੈਂਟ ਆਫ ਇੰਡੀਆ ਤੇ ਗਵਰਨਮੈਂਟ ਆਫ ਪੰਜਾਬ ਦੀ ਜਿੰਨੀ ਹੈਲਪ ਕਰ ਸਕਦੀ ਉਹ ਕਰੇ ਪਲੀਜ਼ ਮੇਰੀ ਤੇ ਇਹ ਰਿਕਵੈਸਟ ਹੈ ਬਾਕੀ ਜਿਹੜੇ ਆਪਣੇ ਸੱਜਣ ਹੈਗੇ ਜਿੰਨੇ ਵੀ ਹੈਗੇ ਜਾਣਕਾਰ ਹੈ ਸਾਰਿਆਂ ਨੂੰ ਕਿਹਾ ਉਹ ਫੰਡ ਦੇ ਵਿੱਚ ਡੋਨੇਟ ਕਰੋ ਤੇ ਉਹਦੀ ਕਿਸੇ ਨਾ ਕਿਸੇ ਤਰੀਕੇ ਨਾਲ ਬਾਡੀ ਨੂੰ ਇੱਥੇ ਲਿਆਂਦਾਵੇ ਅਸੀਂ ਜੋ ਅਸੀਂ ਕਰ ਸਕਦੇ ਮਤ ਪੂਰੇ ਮੋਢਾ ਨਾ ਮੋਢਾ ਖੋੜ ਕੇ ਆਈ ਕਰਾਂਗੇ ਨਾ ਮਾਦਨਾਂ ਦੀ ਤੇ ਉਹ ਵੀ ਵਿਚਾਰੇ ਜੀਵਨ ਹੁਣੀ ਮਿ ਕਲੱਬ ਵੀ ਜਿਹੜੀ ਪੂਰੀ ਮਦਦ ਕਰ ਰਹੀ ਹੈ ਤੁਹਾਨੂੰ ਪਤਾ ਕਿ ਉੱਥੇ ਬਾਡੀ ਲਿਆਉਣਾ ਇੱਕ ਛੋਟੀ ਮੋਟੀ ਗੱਲ ਨਹੀਂ ਹੈਗੀ 15 ਤੋਂ 20000 ਡਾਲਰ ਦਾ ਖਰਚਾ ਆ ਜਾਂਦਾ ਹੈ ਬਾਕੀ ਉੱਥੇ ਜਿਹਨਾਂ ਬਾਡੀ ਰੱਖਣ ਤੇ ਵੀ ਦੇਖੋ ਕਿੰਨਾ ਖਰਚਾ ਆ ਰਿਹਾ ਉਹ ਵੀ ਦੇਣਾ ਪਏਗਾ ਤੇ ਇਹ ਹੀ ਹੈ ਵੀ ਸਾਰੇ ਰਲ ਮਿਲ ਕੇ ਗਵਰਨਮੈਂਟ ਜਿੰਨੇ ਵੀ ਹੋ ਰਿਹਾਗੇ ਦਾਨੀਆਂ ਸੱਜਣ ਦੇ ਕਰਕੇ ਤੇ ਇਹ ਬਾਡੀ ਨੂੰ ਇੱਥੇ ਲਿਆਂਦਾ ਜਾਵੇ ਬਹੁਤ ਬਹੁਤ ਧੰਨਵਾਦ ਹਾਊਸ ਸਾਰਿਆਂ ਦਾ ਇਹਦੇ ਸਾਡੇ ਜਿਹੜੇ ਬੱਚੇ ਦੀ ਮੋਹ ਜੀ ਵਿਦੇਸ਼ ਵਿੱਚ ਤੁਹਾਡੇ ਕੀ ਲੱਗਦੇ ਸੀਗੇ ਉਹ ਮੇਰੇ ਬੇਟੇ ਸੀਗੇ ਜੀ ਵਿਦੇਸ਼ ਕਿਦੋਂ ਗਏ ਔਰ ਕਿਸ ਵੇਸ ਤੇ ਗਏ ਉਹ ਕਬੱਡੀ ਤੌਰ ਤੇ ਗਏ ਆ ਜੀ 12 ਜੁਲਾਈ ਨੂੰ ਇੱਥੋਂ ਉਹਨਾਂ ਦੀ ਫਲੈਟ ਸੀਗੀ ਜੀ ਕਿੱਦਾਂ ਕਿਵੇਂ ਵਪਰੀ ਘਟਣਾ ਇਹ ਉਹ ਕਹਿੰਦਾ ਜਦੋਂ ਮੁੰਡੇ ਦੇ ਕੋਈ ਹੋਇਆ ਜੀ ਕਦਾਦੇ ਆ ਇਹ ਮਤਲਬ ਕੱਲਾ ਸੀਗਾ ਉੱਥੇ ਕਮਰੇ ਦੇ ਵਿੱਚ ਜਦੋਂ ਇਹਨਾਂ ਨੇ ਕਿਹਨੇ ਵੇਖਿਆ ਹੋਆ ਦੋਸਤ ਐ ਮੇਰੀ ਪਹਿਲਾਂ ਮੇਰੀ 4:30 ਵਜੇ ਤੜਕੇ ਗੱਲ ਹੋਈ ਆ ਉਤੋਂ 3-4 ਘੰਟੇ ਬਾਅਦ ਚ ਦੀ ਮੌਤ ਹੋ ਗਈ ਆ ਜੀ ਤੇ ਪਰਿਵਾਰ ਨੂੰ ਕਿਵੇਂ ਜਾਣਕਾਰੀ ਮਿਲੀ ਸਾਨੂੰ ਨੈਟ ਰਾਹੀਂ ਨੈਟ ਤੇ ਪਾਇਆ ਜੀ ਉਤੋਂ ਪਹਿਲਾਂ ਕਹਿੰਦੇ ਆ ਆਮ ਕਿ ਲੋਕਾਂ ਨੂੰ ਪਤਾ ਲੱਗ ਗਿਆ ਸਾਨੂੰ ਤੇ ਇਹਲੇ ਜਾ ਕੇ ਪਤਾ ਲੱਗਾ ਲੇਟ ਲੱਗਾ ਪਤਾ ਬਹੁਤ ਸਾਨੂੰ ਦੱਸੇ ਨਾ ਕੋਈ ਜੀ ਉਤੇ ਪਹੁੰਚ ਕੀਤੀ ਕਿਸੇ ਵਿਅਕਤੀ ਨਾਲ ਸਾਢੇ ਹੱਲੇ ਤੱਕ ਕੋਈ ਪਹੁੰਚ ਨਹੀਂ ਹੋਈ ਜੀ ਜਿਹੜਾ ਮੁੰਡਾ ਜਿਹਦੇ ਕੋਲ ਰਹਿੰਦਾ ਹੈ ਉਹ ਵੀ ਮੁੰਡਾ ਇੱਥੇ ਇੰਡੀਆ ਆਇਆ ਹੋਇਆ ਹੈਗਾ ਤੇ ਹੱਲੇ ਤੱਕ ਸਾਡੀ ਉਹ ਨਹਾ ਕਲੱਬ ਵਾਲਿਆਂ ਨਾਲ ਗੱਲ ਹੋਈ ਹੈ ਜੀ ਕੱਲ ਦੀ ਕੁਝ ਉਹਨਾਂ ਨੂੰ ਅਸੀਂ ਆਪਣੇ ਵੱਲੋਂ ਭੇਜੇ ਹੋ ਕਾਗਜ਼ ਪੱਤਰ ਨੋਟਰੀ ਟੈਸਟ ਕਰਾ ਕੇ ਵੀ ਉਹ ਕਲੱਬ ਵਾਲੇ ਮੁੰਡੇ ਆ ਇੱਕ ਦੋ ਜਿਹੜੇ ਉਹ ਕੋਸ਼ਿਸ਼ ਕਰਨ ਲਏ ਆ ਜੀ ਉੱਥੇ ਇਹ ਬਿੱਲਾ ਤੇ ਇੱਧਰ ਆਇਆ ਹੋਇਆ ਸੀ ਜਿਹਦੇ ਰੂਮ 'ਚ ਰਹਿੰਦੇ ਸੀਗੇ ਤੇ ਮੌਕੇ ਦੇ ਹਨੀ ਸੀ ਹੁਣ ਉਹਨਾਂ ਕਲੱਬ ਵਾਲਿਆਂ ਨਾਲ ਸਾਡੀ ਗੱਲਬਾਤ ਚੱਲਦੀ ਹੈ ਨਾ ਨਾ ਜੀ ਤੇ ਬਾਕੀ ਅਹੀਂ ਤੁਹਾਨੂੰ ਪਤਾ ਹੈ ਜੀ ਅਸੀਂ ਮਾੜੇ ਪਰਿਵਾਰ ਨਾਲ ਬਲੰਮ ਕਰਦੇ ਹਾਂ ਜਿੱਥੇ ਤਰਵਿੰਦਰ ਸਿੰਘ ਰਹਿਆ ਰਿਹਾ ਸੀਗਾ ਉਹਦੇ ਫਰੈਂਡ ਨਾਲ ਤੁਹਾਡੀ ਕੋਈ ਗੱਲਬਾਤ ਹੋਈ ਹੋਵੇ ਉਹਨਾਂ ਨਾਲ ਹੋਈ ਆ ਗੱਲ ਜੀ ਉਹ ਇਹੋ ਹੀ ਆ ਵੀ ਇਹ ਕਹਿੰਦੇ ਵੀ ਉਹ ਅਹੀਂ ਉਹਨੂੰ ਕਿਹਾ ਵਾ ਘੁੱਟਿਆ ਕਹਿੰਦੇ ਕਰੀ ਤੇ ਇਹਨੂੰ ਕਿਹਾ ਵੀ ਉਹ ਮੁੰਡਾ ਨਾਲ ਦਾ ਕਿਤੇ ਗੁਰਦਾਰੇ ਚੱਲਿਆ ਸੀ ਉਹਨੇ ਕਹਿੰਦਾ ਗੁਰਦਾਰੇ ਚੱਲੀਏ ਕਹਿੰਦਾ ਨਹੀਂ ਮੈਂ ਲੰਮਾ ਪਹਿਣਾ ਵਾ ਇਹ ਕਰਿਆ ਦੁਬਾਰਾ ਲੰਮਾ ਕਹਿੰਦੇ ਪੈ ਗਿਆ ਜੀ ਮੁੜ ਕੇ ਇਹਨੂੰ ਜਦੋਂ ਡੈਥ ਹੋਈ ਤਾਂ ਵੇਖਿਆ ਜੀ ਇਹਨੂੰ ਤ੍ਰਿਵਿੰਦਰ ਸਿੰਘ ਦਾ ਜਿਹੜਾ ਮ੍ਰਿਤਕ ਸਰੀਰ ਆ ਕੀ ਤੁਸੀਂ ਭਾਰਤ ਲਿਓਗੇ ਮੈਂ ਆਪਣੇ ਗਵਰਨਮੈਂਟ ਕੋ ਇੰਡੀਆ ਗਵਰਨਮੈਂਟ ਕੋ ਮੰਨ ਕਰਦਾ ਜੀ भी मेरा कल्ला बच्चा हो परिवार च कौन कौन है दो बेटियां बड़िया जी बेटा छोटा कल्ला बेटा सी जी तलविंदर सिंह भी आए सके नहीं जन मैं किसे सियासी लीडर ने परिवार तक पहुंच की हुई किसी ने कोई नहीं हल्ले तक आया जी साढ़े कोल किसी ने पूछा तक नहीं गा ਪਰਵਾਰ ਕੀ ਮੰਗ ਕਰਦਾ ਐ ਹੋ ਮੰਗ ਕਰਦੇ ਵੀ ਸਾਡੀ ਮਦਦ ਕੀਤੀ ਜਾਵੇ ਕਿਸੇ ਨਾਮ ਕੱਲਾ ਹੋਣੇ ਨਾ ਖਰਚਾ ਬਹੁਤ ਜਿਆਦਾ ਦੱਸਦੇ ਜੀ ਇੰਡੀਆ ਬਾਡੀ ਲਿਆਉਣ ਦਾ ਕੱਲੇ ਦੇ ਕਿਸੇ ਦੇ ਵੀ ਵਸ ਦੀ ਗੱਲ ਨਹੀਂ ਮੈਂ ਪੰਜਾਬ ਗਵਰਨਮੈਂਟ ਤੋਂ ਇੰਡੀਆ ਗਵਰਨਮੈਂਟ ਤੋਂ ਮੰਗ ਕਰਦਾ ਕਿ ਸਾਡੇ ਬੱਚੇ ਨੂੰ ਸਾਡੇ ਘਰ ਲਿਆਂਦਾ ਜਾਵੇ